ਸਰ, ਕਿਵੇਂ ਦੇਖਦੇ ਹੋ ਪੰਜਾਬ ਦਾ ਮਾਹੌਲ ਹੈ ਜਿਹੜਾ ਅੱਜ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੁਹਾਨੂੰ? ਸਤਨਾਮ ਜੀ ਪ੍ਰੇਮ ਚੋਪੜਾ।
ਸਭ ਤੋਂ ਪਹਿਲਾਂ ਤਾਂ ਜੋ ਕਿਸਾਨ ਭਰਾਵਾਂ ਦੇ ਉੱਪਰ ਅਤਿਆਚਾਰ ਹੋਇਆ ਹੈ, ਜਿਸ ਤਰ੍ਹਾਂ ਉਹਨਾਂ ਦੀਆਂ ਪਿੱਠਾਂ ਦੇ ਉੱਪਰ ਛੁਰੇ ਮਾਰੇ ਗਏ ਹੈ, ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਕਿਸਾਨਾਂ ਦੀਆਂ 22 ਫਸਲਾਂ ਦੇ ਉੱਪਰ MSP ਦੇਣ ਦੀ ਗੱਲ ਕਰਦੀ ਸੀ। ਅੱਜ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ, ਜੋ BJP ਦੀ ਸਰਕਾਰ ਦੀ ਸੋਚ ਹੈ, ਉਹਦੇ ਨਾਲ ਮਿਲ ਕੇ ਅੱਜ ਸਾਡੇ ਕਿਸਾਨ ਭਰਾਵਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਵੱਖ-ਵੱਖ ਜੇਲ੍ਹਾਂ ਵਿੱਚ ਸਿੱਟ ਰਹੀ ਹੈ। ਜਿਹੜੇ ਸਾਡੇ ਕਿਸਾਨ ਵੀਰ ਦੇਸ਼ ਦੇ ਅੰਨਦਾਤਾ ਹੋਇਆ ਕਰਦੇ ਸੀ, ਜਿਹੜੇ ਲੋਕਾਂ ਨੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਖੂਨ ਪਸੀਨੇ ਦੀ ਪਰਵਾਹ ਨਾ ਕਰਦੇ ਹੋਏ ਇਸ ਦੇਸ਼ ਦਾ ਪੇਟ ਭਰਿਆ, ਭਾਵੇਂ ਅੱਜ ਦੂਜੇ ਸੂਬੇ ਫਸਲਾਂ ਦੀ ਪੈਦਾਵਾਰ ਕਰਨ ਲੱਗ ਗਏ, ਪਰ ਇਹ ਉਹ ਕਿਸਾਨ ਭਰਾ ਹੈ ਜਿਨ੍ਹਾਂ ਨੇ ਮੁੱਢਲੇ ਤੌਰ ਤੇ ਦੇਸ਼ ਦੀ ਜਨਤਾ ਦਾ ਪੇਟ ਭਰਨ ਦਾ ਕੰਮ ਕੀਤਾ ਸੀ। ਤੇ ਅੱਜ ਜਿੱਥੇ BJP ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਜੋ ਸੋਚ ਹੈ, ਉਹ ਆਪਾਂ ਸਭ ਨੂੰ ਪਤਾ ਸੀ ਔਰ 2022 ਦੀਆਂ ਚੋਣਾਂ 'ਚ ਵੱਡੇ ਪੱਧਰ ਦੇ ਉੱਪਰ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੀ ਬਣੀ ਸਰਕਾਰ ਨੇ ਦਿੱਤਾ ਸੀ MSP ਦਿਵਾਉਣ ਦਾ। ਤੇ ਅੱਜ ਪਿਛਲੇ 2 ਦਿਨ ਤੋਂ ਜੋ ਹਾਲ ਪੰਜਾਬ 'ਚ ਚੱਲ ਰਿਹਾ ਹੈ, ਇਹ ਸਭ ਆਪਣੇ ਸਭ ਦੇ ਸਾਹਮਣੇ। ਇਸ ਤੋਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਕੀ ਸੋਚ ਹੈ। ਮੈਂ ਇਹ ਸਾਰੀ ਘਟਨਾਵਾਂ ਦੀ ਬਹੁਤ ਨਿੰਦਾ ਕਰਦਾ ਔਰ ਮੈਂ ਇਹ ਜ਼ਰੂਰ ਸਮਝਦਾ ਕਿ ਸਾਡੇ ਕਿਸਾਨ ਭਰਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਜ਼ਰੂਰ ਮਿਲਣਾ ਚਾਹੀਦਾ।
ਸਰ, ਮੁੱਖ ਮੰਤਰੀ ਕਹਿ ਰਹੇ ਸੀਗੇ ਕਿ ਬਦਲਾਅ ਜਿਹੜਾ ਲੈ ਕੇ ਆਵਾਂਗੇ। 3 ਸਾਲਾਂ ਦੇ ਵਿੱਚ ਤੁਹਾਨੂੰ ਲੱਗਿਆ ਕਿ ਕੁਝ ਬਦਲਾਅ ਵਾਲੀ ਰਾਜਨੀਤੀ ਜਿਹੜੀ ਹੈਗੀ ਆ, ਨਵੀਂ ਪਾਰਟੀ ਨੇ ਜਿਹੜੀ ਕੀਤੀ ਹੈਗੀ ਆ?
ਤੁਹਾਨੂੰ ਸਭ ਨੂੰ ਪਤਾ ਹੈ ਕੀ ਬਦਲਾਅ ਪੰਜਾਬ 'ਚ ਆਇਆ ਹੈ। ਇਹ ਉਹੀ ਪਾਰਟੀ ਹੈ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨ ਦੀ ਗੱਲ ਕੀਤੀ। ਅੱਜ ਕਿੰਨੀਆਂ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ, ਇਹ ਆਪਾਂ ਸਭ ਨੂੰ ਪਤਾ ਹੈ। ਕਿੰਨਾ ਨਸ਼ਾ ਅੱਜ ਗਲੀ ਗਲੀ, ਮੁਹੱਲੇ ਮੁਹੱਲੇ ਵਿਕ ਰਿਹਾ ਹੈ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਭ੍ਰਸ਼ਟਾਚਾਰ ਕਿੱਥੇ ਪਹੁੰਚ ਗਿਆ, ਤਹਿਸੀਲਾਂ ਤੇ ਥਾਣੇ ਦੀ ਅਗਰ ਗੱਲ ਕਰੀਏ, ਉੱਥੇ ਕਿੰਨੇ ਵੱਡੇ ਪੈਮਾਨੇ ਦੇ ਉੱਪਰ ਭ੍ਰਸ਼ਟਾਚਾਰ ਚੱਲ ਰਿਹਾ ਹੈ, ਉਹ ਗੱਲ ਨੂੰ ਆਪਾਂ ਸਾਰੇ ਆਪ ਦੇਖਦੇ ਹਾਂ। ਔਰ ਇਹ ਉਹੀ ਸਰਕਾਰ ਦੇ ਲੋਕ ਹੈ ਜਿਹੜੇ ਕਹਿੰਦੇ ਸੀ ਹਰਾ ਪੈੱਨ ਚਲਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਾਂਗੇ। ਤੁਸੀਂ ਮੈਨੂੰ ਦੱਸੋ, ਪਿਛਲੇ 3 ਸਾਲਾਂ 'ਚ ਉਹ ਹਰਾ ਪੈੱਨ ਚੱਲਿਆ ਹੀ ਨਹੀਂ, ਜਿਸ ਗੱਲ ਵਾਸਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ। ਅੱਜ ਇਹਨਾਂ ਨੇ ਕਿਹਾ ਸੀ ਕਿ ਅਸੀਂ ਧੀਆਂ ਭੈਣਾਂ ਦੀਆਂ ਤੇ ਸਾਡੇ ਨੌਜਵਾਨ ਬੱਚਿਆਂ ਦੀਆਂ ਪੱਗਾਂ ਤੇ ਚੁੰਨੀਆਂ ਨੂੰ ਸੜਕਾਂ ਤੇ ਰੁਲਣ ਨਹੀਂ ਦੇਵਾਂਗੇ। ਤੇ ਅੱਜ ਪੂਰੇ ਪੰਜਾਬ ਵਿੱਚ ਕੀ ਹੋ ਰਿਹਾ? ਅੱਜ ਕੋਈ ਵਰਗ ਐਸਾ ਨਹੀਂ ਜਿਹੜਾ ਅੱਜ ਦਰਦਨਾਇਕ ਜ਼ਿੰਦਗੀ ਨਹੀਂ ਜੀ ਰਿਹਾ। ਔਰ ਮੈਂ ਅੱਜ ਸੂਬੇ ਦੀ ਸਰਕਾਰ ਦੀ ਆਰਥਿਕ ਦੀ ਕੀ ਦਸ਼ਾ ਹੈ, ਉਹ ਆਪਾਂ ਸਭ ਨੂੰ ਪਤਾ, ਕਿੰਨੇ ਵੱਡੇ ਪੱਧਰ ਦੇ ਉੱਪਰ ਅੱਜ ਕਰਜ਼ਾ ਪੰਜਾਬ ਦੇ ਉੱਪਰ ਚੜ੍ਹਿਆ ਹੈ। ਮਾਈਨਿੰਗ ਦੀ ਗੱਲ ਕਰ ਲਓ, ਕਿਸ ਤਰੀਕੇ ਦੇ ਨਾਲ ਮਾਈਨਿੰਗ ਦੇ ਉੱਪਰ ਕੰਮ ਚੱਲ ਰਿਹਾ ਹੈ, ਇਲੀਗਲ ਮਾਈਨਿੰਗ ਦੇ ਉੱਪਰ। ਤੋ ਇਹ ਸਰਕਾਰ ਨੇ ਜੋ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਸਾਰੀਆਂ ਜਗ੍ਹਾ ਦੇ ਉੱਪਰ ਸਰਕਾਰ ਫੇਲ। ਔਰ ਜਿੱਥੇ ਤੱਕ ਅਸੀਂ ਅੱਜ ਅਮਨ ਤੇ ਸ਼ਾਂਤੀ ਦੀ ਗੱਲ ਕਰਦੇ ਹਾਂ, ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਉਸ ਦਾ ਕੀ ਹਾਲ ਹੈ, ਉਹ ਤੁਹਾਡੇ ਸਭ ਦੇ ਸਾਹਮਣੇ। ਅੱਜ ਕੋਈ ਬੰਦਾ ਵੀ ਪੰਜਾਬ 'ਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਔਰ ਇਹ ਉਹੀ ਪੰਜਾਬ ਹੈ ਜਿਹਦੇ ਪੰਜਾਬ ਨੇ ਇੱਕ ਵਕਤ 'ਚ ਮਾੜਾ ਵਕਤ ਦੇਖਿਆ ਸੀ ਤੇ ਪੰਜਾਬ ਦੇ ਲੋਕ ਦੁਬਾਰਾ ਉਹੋ ਜਿਹਾ ਵਕਤ ਦੇਖਣ ਵਾਸਤੇ ਉਹਨਾਂ ਦੀਆਂ ਟੰਗਾਂ 'ਚ ਤਾਕਤ ਨਹੀਂ। ਬੜੀ ਮੁਸ਼ਕਿਲ ਨਾਲ ਪੰਜਾਬ ਦੁਬਾਰਾ ਖੜ੍ਹਾ ਹੋਇਆ ਹੈ ਤੇ ਅੱਜ ਜ਼ਿੰਮੇਵਾਰੀ ਨਾਲ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਹੈ। ਸਾਡੇ ਸੂਬੇ ਦੀ ਕਾਨੂੰਨ ਵਿਵਸਥਾ ਠੀਕ ਹੋਵੇ, ਸਾਡੇ ਸੂਬੇ ਵਿੱਚ ਜਿਹੜੇ ਲੋਕਾਂ ਦੇ ਮਨ 'ਚ ਡਰ ਤੇ ਭੈ ਹੈ, ਵਪਾਰੀਆਂ ਦੇ ਮਨ 'ਚ, ਉਹ ਬਾਹਰ ਨਿਕਲਣਾ ਚਾਹੀਦਾ ਤਾਂ ਕਿ ਇੱਕ ਚੰਗਾ ਮਾਹੌਲ ਹੋਊਗਾ ਤਾਂ ਬਾਹਰਲਾ ਵਪਾਰੀ ਆ ਕੇ ਸਾਡੇ ਸੂਬੇ 'ਚ ਪੈਸਾ ਲਾਊਗਾ, ਔਰ ਜੇ ਕੋਈ ਪੈਸਾ ਲੱਗੂਗਾ ਤਾਂ ਉਰੇ ਰੋਜ਼ਗਾਰ ਪੈਦਾ ਹੋਊਗਾ। ਔਰ ਜਦੋਂ ਵੀ ਕੋਈ ਬਾਹਰਲਾ ਵਪਾਰੀ ਆ ਕੇ ਕਾਰੋਬਾਰ ਕਰਦਾ ਹੈ ਤਾਂ ਸਾਡੇ ਸੂਬੇ ਨੂੰ ਆਰਥਿਕ ਮਜ਼ਬੂਤੀ ਮਿਲਦੀ ਹੈ, ਸਾਡੇ ਸੂਬੇ ਨੂੰ ਟੈਕਸਾਂ ਦੇ ਵਜੋਂ ਆਰਥਿਕ ਮਜ਼ਬੂਤੀ ਮਿਲਦੀ ਹੈ। ਸੋ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਅੱਜ ਕਿਸੇ ਵੀ ਸੂਬੇ ਨੂੰ ਅੱਗੇ ਚੱਕਣ ਵਾਸਤੇ ਜ਼ਰੂਰੀ ਹੈ ਔਰ ਉਸ ਗੱਲ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫੋਕਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ, ਨਾ ਕਿ ਗੈਰ ਜ਼ਿੰਮੇਵਾਰ ਤਰੀਕੇ ਨਾਲ ਜੋ ਕੰਮ ਪਿਛਲੇ 2 ਦਿਨਾਂ 'ਚ ਕਿਸਾਨ ਭਰਾਵਾਂ ਨਾਲ ਕੀਤਾ ਹੈ, ਨਾ ਕਿ ਐਸੀ ਕਾਰਗੁਜ਼ਾਰੀ ਕਰਕੇ।
ਸਰ, ਦਿੱਲੀ ਹਾਰ ਤੋਂ ਬਾਅਦ ਜਿਹੜਾ ਹੈਗਾ ਸੀਐਮ ਨੇ ਇੱਕ ਕਦਮ ਚੁੱਕਿਆ, ਯੁੱਧ ਨਸ਼ੇ ਵਿਰੁੱਧ ਜਿਹੜੀ ਹੈਗੀ ਆ ਇਹਨਾਂ ਨੇ ਸਕੀਮ ਚਲਾਈ, ਤੇ ਉਹਦੀ ਮੁਹਿੰਮ ਦੇ ਤਹਿਤ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਲੋਕਾਂ ਦੇ ਘਰ ਢਾਹੇ ਜਾਂਦੇ?
ਚੰਗੀ ਗੱਲ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਕੀਏ। ਅੱਜ ਚੋਰੀ ਦੇ ਕੇਸ ਵੱਧ ਗਏ, ਖੋਹਾਂ ਦੇ ਕੇਸ ਵੱਧ ਗਏ ਪੰਜਾਬ 'ਚ। ਤੇ ਜੇ ਤੁਸੀਂ ਕਿਸੇ ਨੂੰ ਪੁੱਛੋ ਵੀ ਭਾਈ ਖੋਹਾਂ ਦੇ ਕੇਸ ਕਿਉਂ ਵੱਧ ਗਏ, ਉਹ ਕਹਿੰਦੇ ਇਸ ਕਰਕੇ ਵੱਧ ਗਏ ਕਿਉਂਕਿ ਨਸ਼ਾ ਵੱਧ ਗਿਆ। ਤੇ ਮੈਂ ਪੁੱਛਿਆ, ਭਾਈ ਨਸ਼ੇ ਤੇ ਖੋਹਾਂ ਦਾ ਆਪਸ 'ਚ ਕੀ ਲਿੰਕ ਹੈ? ਉਹ ਕਹਿੰਦੇ ਜਦੋਂ ਕੋਈ ਬੱਚਾ ਨਸ਼ੇ 'ਤੇ ਲੱਗ ਜਾਂਦਾ ਹੈ ਤੇ ਉਹ ਨਸ਼ਾ ਲੈਣ ਵਾਸਤੇ ਪੈਸਿਆਂ ਦੀ ਲੋੜ ਹੁੰਦੀ ਹੈ, ਤਾਂ ਫਿਰ ਉਹ ਸ਼ਾਮ ਨੂੰ ਖੋਹਾਂ ਕਰ ਲੈਂਦਾ, ਕਦੇ ਫੋਨ ਖਿੱਚ ਲੈਂਦਾ, ਕਦੇ ਬਾਲੀ ਖਿੱਚ ਲੈਂਦਾ, ਕਦੇ ਚੇਨੀ ਖਿੱਚ ਲੈਂਦਾ, ਤਾਂ ਕਰਕੇ ਖੋਹਾਂ ਦੇ ਕੇਸ ਵੱਧ ਗਏ। ਅੱਜ ਜੇ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਹੈ ਤਾਂ ਉਹਦੇ ਵਾਸਤੇ ਜਿਹੜੇ ਲੋਕ ਨਸ਼ੇ 'ਤੇ ਲੱਗ ਗਏ, ਉਹਨਾਂ ਦਾ ਵੀ ਸਹੀ ਪ੍ਰੋਗਰਾਮ ਬਣਾਉਣਾ ਪਊਗਾ, ਉਹਨਾਂ ਨੂੰ ਵੀ ਸਹੀ ਤਰੀਕੇ ਨਾਲ ਡੀ ਐਡਿਕਸ਼ਨ ਸੈਂਟਰ ਦੇ ਤਹਿਤ ਉੱਥੇ ਚੰਗੇ ਤੇ ਕਾਬਲ ਡਾਕਟਰਾਂ ਦੇ ਤਹਿਤ ਉਹਨਾਂ ਦੇ ਬੱਚਿਆਂ ਦੇ ਮਾਈਂਡ ਨੂੰ ਉਸ ਪਾਸੇ ਲਾਉਣਾ ਪਊਗਾ ਤੇ ਹੌਲੀ ਹੌਲੀ ਜਿਹੜੀ ਸਪਲਾਈ ਚੇਨ ਹੈ ਉਹਨੂੰ ਰੋਕਣਾ ਪਊਗਾ ਤਾਂ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਸਕੇ। ਇਹ ਨਹੀਂ ਕਿ ਜੇ ਅਸੀਂ ਕਹੀਏ ਵੀ ਕਿਸੇ ਇੱਕ ਬੰਦੇ ਦੇ ਡਰੱਗ ਦੇ ਪੈਸੇ ਨਾਲ ਉਹਨੇ ਕੋਈ ਚੁਬਾਰਾ ਪਾਇਆ ਸੀ, ਉਹਦਾ ਚੁਬਾਰਾ ਢਾਹ ਤਾ ਤੇ ਅਸੀਂ ਬਾਕੀ ਲੋਕਾਂ 'ਚ ਇਹ ਸੁਨੇਹਾ ਦੇ ਦਈਏ ਕਿ ਅਸੀਂ ਨਸ਼ਾ ਖਤਮ ਕਰਤਾ, ਤੇ ਇਹਦੇ ਇਸ ਤਰ੍ਹਾਂ ਨਸ਼ਾ ਨਹੀਂ ਖਤਮ ਹੋਣਾ। ਨਸ਼ਾ ਖਤਮ ਕਰਨ ਵਾਸਤੇ ਜੇ ਕਈ ਵਾਰ ਕਹਿ ਦਿੰਦੇ ਆ ਕਿ ਬਾਰਡਰ ਤੋਂ ਨਸ਼ਾ ਆਉਂਦਾ, ਤਾਂ ਬਾਰਡਰ ਤਾਂ ਅੰਮ੍ਰਿਤਸਰ ਦਾ ਬਾਰਡਰ ਹੈ, ਤੇ ਜੇ ਅੰਮ੍ਰਿਤਸਰ ਤੋਂ ਚੱਲ ਕੇ ਨਸ਼ਾ ਸੰਗਰੂਰ 'ਚ ਪਹੁੰਚ ਸਕਦਾ ਹੈ ਤਾਂ ਇਹਦਾ ਮਤਲਬ ਰਾਹ ਦੇ ਵਿੱਚ ਤਾਂ ਪੁਲਿਸ ਸਾਰੇ ਪੰਜਾਬ ਦੀ ਹੈ। ਤੋ ਇਸ ਕਰਕੇ ਜਦੋਂ ਤੱਕ ਸਰਕਾਰ ਦੀ ਨੀਅਤ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਨਹੀਂ ਹੋਊਗੀ, ਉਦੋਂ ਤੱਕ ਇਹ ਕੰਮ ਨਹੀਂ ਹੋ ਸਕਦਾ।
ਸਰ, ਕਾਂਗਰਸ ਦੇ ਵੱਲੋਂ ਕਿਸ ਤਰ੍ਹਾਂ ਦੀ ਰਣਨੀਤੀ ਲੈ ਕੇ ਆਈ ਜਾ ਰਹੀ ਹੈ? ਕਿਉਂਕਿ ਅੱਗੇ ਚੋਣਾਂ ਦਾ ਜਿਹੜਾ ਸੀਜ਼ਨ ਆਉਣ ਜਾ ਰਿਹਾ ਹੈਗਾ ਜੀ, ਕਿਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਗਰਾਊਂਡ ਤੇ ਕਿਸ ਤਰ੍ਹਾਂ ਕੰਮ ਕੀਤਾ ਜਾ ਰਿਹਾ?
ਜਿੱਥੇ ਤੱਕ ਕਾਂਗਰਸ ਪਾਰਟੀ ਦੀ ਗੱਲ ਹੈ, ਜਿੰਨੇ ਮੁੱਦਿਆਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਦੇ ਕੇ ਵੱਡੀ ਗਿਣਤੀ ਵਿੱਚ ਲੈ ਕੇ ਆਂਦਾ ਸੀ, ਉਹ ਸਾਰੇ ਮੁੱਦੇ ਕਾਂਗਰਸ ਪਾਰਟੀ ਚੱਕ ਰਹੀ ਹੈ। ਅੱਜ ਵੀ ਚੰਡੀਗੜ੍ਹ ਦੇ ਵਿੱਚ ਸਾਡੀਆਂ ਭੈਣਾਂ ਨੇ 1000 ਰੁਪਏ ਦੇ ਮੁੱਦੇ ਨੂੰ ਲੈ ਕੇ ਧਰਨਾ ਲਾਇਆ ਕਿ ਸਾਨੂੰ 1000 ਰੁਪਏ ਦਾ ਵਾਅਦਾ ਪੰਜਾਬ ਦੀਆਂ ਬੇਟੀਆਂ ਨੂੰ ਤੇ ਮਾਵਾਂ ਨੂੰ ਕੀਤਾ ਸੀ, ਪਰ ਇਹ ਸੂਬੇ ਦੀ ਸਰਕਾਰ ਨੇ ਪਿਛਲੇ 3 ਸਾਲ 'ਚ ਕਿਸੇ ਗਰੀਬ ਬੱਚੀ ਨੂੰ ਜਾਂ ਬੇਟੀ ਨੂੰ ਜਾਂ ਮਾਂ ਨੂੰ 1 ਰੁਪਈਆ ਵੀ ਇਹਨਾਂ ਨੇ ਨਹੀਂ ਦਿੱਤਾ। ਤੋ ਇਸ ਕਰਕੇ ਜਿੰਨੇ ਮੁੱਦਿਆਂ ਦੇ ਉੱਪਰ ਇਹ ਸਰਕਾਰ ਆਈ ਸੀ, ਚਾਹੇ ਅੱਜ ਨਸ਼ੇ ਦੀ ਗੱਲ ਮੈਂ ਕੀਤੀ ਹੈ, ਚਾਹੇ ਭ੍ਰਸ਼ਟਾਚਾਰ ਦੀ ਗੱਲ ਕੀਤੀ ਹੈ, ਚਾਹੇ ਬੇਰੁਜ਼ਗਾਰੀ ਦੀ ਗੱਲ ਹੋਈ ਹੈ, ਚਾਹੇ ਉਰੇ ਕਾਨੂੰਨ ਵਿਵਸਥਾ ਦੀ ਗੱਲ ਹੋਈ ਹੈ, ਚਾਹੇ ਸਾਡੀਆਂ ਭੈਣਾਂ ਨੂੰ 1000 ਰੁਪਏ ਦੇਣ ਦੀ ਗੱਲ ਸੀ ਜਾਂ ਇਹਨਾਂ ਨੇ ਪੈਨਸ਼ਨ ਨੂੰ ਵਧਾਉਣ ਦੀ ਗੱਲ ਰੱਖੀ ਸੀ ਜਾਂ ਹੋਰ ਜਿੰਨੇ ਵਾਅਦੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਕੀਤੇ ਸੀ, ਜਿਸ ਝਾਂਸੇ 'ਚ ਆ ਕੇ ਲੋਕਾਂ ਨੇ ਵੋਟਾਂ ਦਿੱਤੀਆਂ ਜਾਂ ਇੰਨੀ ਵੱਡੀ ਗਿਣਤੀ ਵਿੱਚ ਬਦਲਾਅ ਦੀ ਸਰਕਾਰ ਪੰਜਾਬ 'ਚ ਲੈ ਕੇ ਆਂਦੀ, ਅੱਜ ਉਹ ਸਾਰੇ ਮੁੱਦਿਆਂ ਦੇ ਉੱਪਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰੂਗੀ ਔਰ ਆਪਣੀ ਆਵਾਜ਼ ਬੁਲੰਦ ਕਰੂਗੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਿੱਚ।
ਗਰੀਬ ਲੋਕਾਂ ਨੂੰ 2 ਰੁਪਏ ਕਿਲੋ ਕਣਕ ਮਿਲਦੀ ਸੀ ਸਰ, ਪੰਜਾਬ ਸਰਕਾਰ ਨੇ ਉਹ ਬੰਦ ਕੀਤੀ ਹੋਈ ਹੈ।
ਕਿਉਂਕਿ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ ਤੇ ਅੱਜ ਕਈ ਲੋਕਾਂ ਦੇ ਰਾਸ਼ਨ ਕਾਰਡ ਕੱਟਤੇ, ਕਈ ਲੋਕਾਂ ਦੇ ਨੀਲੇ ਕਾਰਡ ਕੱਟਤੇ, ਕਈ ਲੋਕਾਂ ਨੂੰ ਨਰੇਗਾ ਦੀ ਦਿਹਾੜੀ ਤੱਕ ਨਹੀਂ ਮਿਲਦੀ ਤੇ ਕਈ ਲੋਕਾਂ ਦੇ ਨਰੇਗਾ ਦੇ ਕਾਰਡ ਕੱਟਤੇ ਤੇ ਕਈ ਲੋਕਾਂ ਦੀਆਂ ਪੈਨਸ਼ਨ ਦੇ ਕਾਰਡ ਕੱਟਤੇ। ਤੇ ਇਹ ਵਾਲੀਆਂ ਗੱਲਾਂ ਤਾਂ ਆਦਮੀ ਕਰਦਾ ਜਦੋਂ ਖਜ਼ਾਨਾ ਖਾਲੀ ਹੋਵੇ। ਤੇ ਨਾਲੇ ਮੈਂ ਸਮਝਦਾ ਕਿ ਗਰੀਬ ਲੋਕਾਂ ਨੂੰ ਤਾਂ ਜਿੰਨਾ ਵੀ ਦੇ ਸਕੋ ਓਨਾ ਥੋੜ੍ਹਾ ਹੈ। ਤੋ ਇਸ ਕਰਕੇ ਇਹ ਸਾਰੀਆਂ ਗੱਲਾਂ ਸੋਚ ਸਮਝ ਕੇ ਸਰਕਾਰ ਨੂੰ ਕਰਨੀਆਂ ਚਾਹੀਦੀਆਂ। 2 ਸਾਲ ਦਾ ਹਾਲੇ ਸਮਾਂ ਪਿਆ। ਇਹ ਸਾਡਾ ਪੰਜਾਬ ਦਾ ਸੂਬਾ ਪਿਆਰ ਕਰਨ ਵਾਲਾ ਸੂਬਾ ਸੀ, ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦਾ ਸੂਬਾ ਸੀ, ਉਸ ਨੂੰ ਬਰਕਰਾਰ ਕਰਨ ਦੀ ਲੋੜ ਹੈ।
ਸਰ, ਲਾਸਟ ਸਵਾਲ ਹੈ ਤੇ ਮੁੱਖ ਮੰਤਰੀ ਨੇ ਜਦੋਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਹੀ ਲੋਕਾਂ ਨਾਲ ਇੱਕ ਵਾਅਦਾ ਵੀ ਕੀਤਾ ਸੀ ਔਰ ਲੋਕਾਂ ਨੂੰ ਇਹ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਭੜਕਾਇਆ ਵੀ ਸੀ ਕਿ ਜਦੋਂ ਲੀਡਰ ਆਉਣਗੇ, ਉਹਨਾਂ ਨੂੰ ਸਵਾਲ ਕਰੋ, ਉਹਨਾਂ ਦੇ ਮਗਰ ਪਓ, ਰੋੜੇ ਮਾਰੋ ਉਹਨਾਂ ਦੇ। ਕੀ ਲੱਗਦਾ ਕਿ ਹੁਣ ਮਾਹੌਲ ਜਿਹੜਾ ਹੈਗਾ ਉਲਟ ਬਾਜੀ ਪੈਂਦੀ ਨਜ਼ਰ ਆ ਰਹੀ ਹੈ?
ਤੇ ਉਹ ਤਾਂ ਹਰ ਜਗ੍ਹਾ 'ਤੇ ਜਿੱਥੇ ਜਾਣਗੇ ਲੋਕ ਸਵਾਲ ਪੁੱਛਣਗੇ ਔਰ ਲੋਕਾਂ ਦਾ ਹੱਕ ਹੈ ਸਵਾਲ ਪੁੱਛਣਾ। ਔਰ ਅਗਰ ਮੈਨੂੰ ਕੋਈ ਸਵਾਲ ਪੁੱਛਦਾ ਸੀ ਤਾਂ ਮੈਂ ਵੀ ਜਵਾਬ ਦਿੰਦਾ ਸੀ ਖੜ੍ਹਾ ਹੋ ਕੇ। ਪਰ ਲੇਕਿਨ ਜਿੰਨਾ ਵੀ ਕੁਛ ਮੈਂ ਕਰ ਸਕਿਆ ਆਪਣੇ ਇਲਾਕੇ ਵਾਸਤੇ, ਸੂਬੇ ਵਾਸਤੇ, ਉਸ ਗੱਲ ਨੂੰ ਕਰਨ ਦੀ ਮੈਂ ਕੋਸ਼ਿਸ਼ ਕੀਤੀ। ਔਰ ਅੱਜ ਵੀ ਇਹਨਾਂ ਨੇ ਪਿਛਲੇ 3 ਸਾਲ 'ਚ ਕੀ ਕੀਤਾ? ਨਾ ਤਾਂ ਕਿਸੇ ਪੰਚਾਇਤ ਨੂੰ ਕੋਈ ਪੈਸਾ ਦਿੱਤਾ, ਨਾ ਕਿਸੇ ਪੰਚਾਇਤ ਕੋਲ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਖਰਚ ਕਰਨ 'ਤੇ ਰੋਕ ਲਾਤੀ, ਨਾ ਉਹ ਖਰਚ ਕਰ ਸਕੇ। ਅੱਜ ਨਵੀਆਂ ਪੰਚਾਇਤਾਂ ਬਣ ਗਈਆਂ, ਕੱਲ੍ਹ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆਉਣੀਆਂ। ਜਦ ਤੱਕ ਅਸੀਂ ਆਪਣੇ ਇਲਾਕੇ ਦੇ ਵਿਕਾਸ ਕਾਰਜਾਂ ਦੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕਰਨ ਵਾਸਤੇ ਸੋਚ ਨਹੀਂ ਰੱਖਾਂਗੇ, ਤਾਂ ਆਪਣੇ ਲੋਕ ਸਹੂਲਤਾਂ ਤੋਂ ਵਾਂਝੇ ਰਹਿ ਜਾਣਗੇ। ਇਸੇ ਕਰਕੇ ਤੁਸੀਂ ਆਹ ਦੇਖੋ, ਬਰਨਾਲੇ ਦੀ ਜਿਮਨੀ ਚੋਣ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀ, ਇਹਨਾਂ ਨੂੰ ਬਰਨਾਲੇ ਦੀ ਜਿਮਨੀ ਚੋਣ ਦੇ ਵਿੱਚ ਵੱਡਾ ਹਾਰ ਦਾ ਸਾਹਮਣਾ ਕਰਨਾ ਪਿਆ। ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ ਹੋਈ, ਅੱਜ ਤੱਕ ਕਮੇਟੀ ਨੋਟੀਫਾਈ ਨਹੀਂ ਹੋ ਸਕੀ, ਕਿਉਂਕਿ ਇਹਨਾਂ ਕੋਲੇ ਮੈਂਡੇਟ ਨਹੀਂ ਹੈ, ਇਹਨਾਂ ਕੋਲੇ ਨੰਬਰਸ ਹੀ ਨਹੀਂ ਹੈ ਤਾਂ ਕਿ ਉੱਥੇ ਕਮੇਟੀ ਬਣ ਸਕੇ। ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਕਮੇਟੀ ਬਣੇ ਤਾਂ ਕਿ ਲੋਕਾਂ ਨੂੰ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉੱਥੋਂ ਪੈਸਾ ਆਵੇ ਤਾਂ ਕਿ ਸ਼ਹਿਰ ਦੇ ਵਿੱਚ ਜੋ ਸੀਵਰੇਜ ਦੀ ਸਮੱਸਿਆ ਉਹ ਹੱਲ ਹੋ ਸਕੇ, ਜਿਹੜੇ ਸਾਡੇ ਸ਼ਹਿਰ ਦੇ ਵਿੱਚ ਸਟਰੀਟ ਲਾਈਟ ਦੀ ਸਮੱਸਿਆ ਉਹ ਹੱਲ ਹੋ ਸਕੇ, ਜਿੱਥੇ ਜਿੱਥੇ ਕੋਈ ਇੰਟਰਲੋਕਿੰਗ ਟਾਇਲ ਦੀ ਸਮੱਸਿਆ ਉਹ ਹੱਲ ਹੋ ਸਕੇ, ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਸਹੂਲਤ ਮਿਲ ਸਕੇ। ਅੱਜ ਸਾਰਾ ਸ਼ਹਿਰ ਬੰਦ ਪਿਆ ਹੈ। ਹਰ ਇਲਾਕੇ ਦਾ, ਹਰ ਸ਼ਹਿਰ ਦੇ ਵਿੱਚ ਜਿਹੜੀਆਂ ਮਿਊਨਿਸਪਲ ਕਮੇਟੀ ਨਾਲ ਜੁੜੀਆਂ ਸਹੂਲਤਾਂ ਲੋਕਾਂ ਨੂੰ ਉਹ ਨਹੀਂ ਮਿਲ ਪਾ ਰਹੀਆਂ। ਲੋਕ ਵਾਂਝੇ ਹੈ ਤੇ ਲੋਕ ਤਰਾਹੀ ਤਰਾਹੀ ਕਰ ਰਹੇ ਹੈ।